ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਗੱਗੀ ਕੋਲੋਂ ਬੈੜਾਂ ਚਾਰ ਦਿਖਾ ਦਾਂਗੇ। ਤਿੰਨ ਤਾਂ ਬੈੜਾਂ ਦਿਖਾ ਦਾਂਗੇ, ਇੱਕ ਗੱਬਣ ਚੈੱਕ ਪਾਸ ਵੱਛੀ, ਟੋਟਲ ਚਾਰ ਨਗ ਦਿਖਾਉਣ ਲੱਗਿਆ। ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਇਹ ਮੰਨ ਲਓ ਵੀ ਤੋਹਫੇ ਦਿਖਾ ਦਾਂਗੇ ਮੰਨ ਲਓ। ਤੇ ਰੇਟ ਆ ਜਿਹੜਾ ਇਹ ਸੱਜਣ ਦਾ ਰੇਟ ਤੁਹਾਨੂੰ ਪਤਾ ਹੀ ਆ ਵੀ ਮਾਰਕੀਟ ਨਾਲੋਂ ਦਸ ਵੀਹ ਹਜ਼ਾਰ ਡਾਊਨ ਹੀ ਹੁੰਦਾ। ਪਸ਼ੂ ਤੁਹਾਨੂੰ ਹੁੰਦਾ ਟੌਪ ਕੁਆਲਿਟੀ ਦਾ। ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾ ਗੱਗੀ ਫਿਰ। ਹੋਰ ਕਿਵੇਂ?
ਬਾਈ ਸਤਿ ਸ਼੍ਰੀ ਅਕਾਲ। ਵਧੀਆ ਬਾਈ, ਕਿਰਪਾ ਬਾਬੇ ਦੀ।
ਚੜ੍ਹਦੀ ਕਲਾ ਆ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ ਜ਼ਿਲ੍ਹਾ ਸੰਗਰੂਰ।
ਹਾਂਜੀ ਬਾਈ।
ਸੁੱਖ ਨਾਲ ਜਾਂਦਾ ਮਾਲ ਹੁਣ ਐਮਪੀ ਤੱਕ ਆ।
ਹਾਂਜੀ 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 ਵੀਰੇ, ਹਾਂਜੀ।
ਐਮਪੀ ਤੱਕ ਜਾਂਦਾ, ਮਹਾਰਾਸ਼ਟਰ ਤੱਕ ਮਾਲ। ਤੇ ਇੱਥੋਂ ਮਾਰ ਕੈਮਰਾ ਇੱਕ ਵਾਰੀ ਲੱਭੀ ਓਏ, ਪਹਿਲਾਂ ਤਾਂ ਲੇਵਾ ਹੀ ਦਿਖਾ ਦੇ, ਪੰਡੇ ਆ ਨਾ ਲੇਵੇ ਵਾਲੀ।
ਹਾਂਜੀ ਹਾਂਜੀ ਵੀਰੇ।
ਤੇ ਹੁਣ ਗਾਂ ਵਾਲੇ ਬੰਨਿਓ ਕਰਾ ਦੀ ਚੈੱਕ।
ਮਗਰ ਵੀ ਵੱਛੀ ਆ ਬਾਈ ਇਹਦੇ।
ਨਾਲ ਵੀ ਵੱਛੀ ਆ, ਵੱਛੀ ਤੇ ਵੀ ਮਾਰੀ ਕੈਮਰਾ ਲੱਭੀ ਓਏ, ਨਾਲ ਵੀ ਵੱਛੀ ਆ ਗਈ, ਇੱਥੋਂ ਕਰਾ ਦੀ ਚੈੱਕ।
ਹਾਂਜੀ ਵੀਰੇ।
ਤੇ ਆਪ ਵੀ ਵੱਛੀ ਆ ਗਈ। ਸੂਆ ਗੱਗੀ?
ਸੂਆ ਦੂਜਾ ਵੀਰੇ, ਦੰਦਾਂ 'ਚ ਹੈਗੀ ਆ।
ਸੂਆ ਦੂਜਾ ਤੇ ਦੰਦਾਂ 'ਚ ਹੀ ਆ।
ਦੰਦਾਂ 'ਚ ਵੀਰੇ।
ਕਦੋਂ ਸੂਈ ਆ?
ਸੂਈ ਵੀਰੇ ਇਹ ਰਾਤ ਸੂਈ ਆ ਬਾਰਾਂ ਇੱਕ ਵਜੇ।
ਜੇਰ ਜੱਪੇ ਵਾਲਾ ਕੰਮ ਡਨ?
ਗਰੰਟੀ ਵੀਰੇ, ਜੇਰ ਪੈਗੀ, ਜੇਰ ਦੀ ਵੀਡੀਓ ਪਈ ਆਪਣੇ।
ਤੋਰੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਕੁਆਲਿਟੀ ਤਾਂ ਇਹ ਕਹੂੰਗਾ ਬਾਹਲੀ ਅਸਲ ਆ, ਨਜਾਇਜ਼ ਅਸਲ ਕਹੂੰਗਾ। ਆਰਡਰ ਵੀ ਬੜਾ ਕਮਾਲ ਦਾ ਰੱਖਦੀ ਐ ਤੇ ਰਾਤ ਦੀ ਸੂਈ ਹੋਈ ਐ। ਤੇ ਬੋਲਾ ਬੂਲਾ ਚੋਇਆ ਪਿਆ ਕੁਛ ਬਾਈ?
ਹਾਂ ਵੀਰੇ, ਚੋਈ ਆ ਪੰਜ ਛੇ ਕਿਲੋ।
ਆ ਲੈ ਚੱਲ, ਐਂ ਦੀ ਕਮਾਲ ਆ। ਤੇ ਕਿੰਨਾ ਕੁ ਦੁੱਧ ਪਾ ਕੇ ਆਈ ਆ?
ਦੁੱਧ ਵੀਰੇ ਚੌਵੀ ਪੱਚੀ ਕਿਲੋ ਦਿੱਤਾ ਹੋਇਆ।
ਠੀਕ ਹੈ ਗੱਲ।
ਹਾਂਜੀ ਵੀਰੇ, ਪਹਿਲਾਂ ਨੇ ਦੂਜਾ ਸੂਆ ਬਈ ਇੱਕ ਦੀ।
ਠੀਕ ਹੈ ਜੀ, ਓਕੇ ਓਕੇ, ਲੈ ਚੱਲ ਬਾਈ, ਲੈ ਚੱਲ, ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ। ਨਾਲ ਆ ਗਈ ਵੱਛੀ, ਸੂਆ ਰਹੂਗੀ ਦੂਜਾ। ਤੇ ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਆ ਉਹ ਬਾਈ ਕਹਿੰਦਾ ਇਹਦਾ ਹੈਗਾ ਪਹਿਲਣ ਦਾ ਚੌਵੀ ਤੋਂ ਪੱਚੀ ਕੇਜੀ ਦੁੱਧ ਚਵਾਇਆ ਹੋਇਆ। ਤੇ ਬਾਕੀ ਯਾਰ ਇਹਦਾ ਆਰਡਰ ਇੱਥੋਂ ਗਵਾਈ ਵੀ ਭਰਦਾ, ਇਹ ਇੱਥੋਂ ਕਰ ਸਕਦੇ ਹੋ ਚੈੱਕ।
ਹਾਂਜੀ ਵੀਰੇ।
ਚੌਵੀ ਕੇਜੀ ਪਹਿਲਣ ਨੇ ਦਿੱਤਾ, ਇਸ ਵਾਰੀ ਬਾਈ ਕਹਿੰਦਾ ਦੁੱਧ ਚੰਗਾ ਚਵਾ ਦੂਗੀ। ਕੁਆਲਿਟੀ ਬਾਹਲੀ ਅਸਲ ਆ ਗਈ ਆਰਡਰ ਦੀ। ਤੇ ਨਾਲ ਇਹਦੇ ਆ ਗਈ ਮੰਨ ਲਓ ਵੱਛੀ।
ਵੱਛੀ ਬਹੁਤ ਚੰਗੀ ਆ ਬਾਈ,
ਆ ਜੀ ਇਹ ਕਰਦਾ ਵੀ ਲੱਭੀ ਇੱਥੋਂ ਨਾ ਲੇਵੇ ਤੇ ਹੀ ਰੱਖੋ ਇਹਦੇ ਕੈਮਰਾ, ਇਹ ਇੱਥੋਂ ਇੱਥੋਂ ਕਰਾ ਲੇਵਾ ਚੈੱਕ, ਇੱਥੋਂ ਕਰਾ ਦੇ ਦੀ ਕੁਆਲਿਟੀ ਚੈੱਕ ਯਾਰ। ਅਸਲ ਆ ਗਈ ਪਛਾਣ ਵਾਲੇ ਪਛਾਣ ਵਾਲੇ ਪਛਾਣ ਵਾਲੇ ਪੱਖ ਤੋਂ ਵੀ ਨਾ ਨਸਾਂ ਆ ਗਈਆਂ ਆਰਡਰ ਤੇ।
ਜਮਾ ਅਸਲ ਵੀਰੇ। ਹਾਂਜੀ ਵੀਰੇ,
ਇੱਥੋਂ ਕਰਾ ਦੀ ਚੈੱਕ, ਜਮਾ ਠੋਸ ਹਵਾਨਾ ਆ ਗਿਆ, ਟੁੱਟਮਾ ਨਹੀਂ ਰਹੂਗਾ ਕਿਸੇ ਵੀ ਪੱਖ ਤੋਂ।
ਜਮਾ ਫਿੱਟ,
ਇੱਥੋਂ ਸਾਈਡ ਤੋਂ ਚੈੱਕ ਕਰਾ ਦੀ, ਫਿਟਿੰਗ ਚ ਆ ਗਈ, ਜਿਵੇਂ ਭਰਾ ਕਹਿੰਦੇ ਪਸਲੀਆਂ ਪੁਸਲੀਆਂ ਦਿਖਣੀਆਂ ਚਾਹੀਦੀਆਂ ਨੇ, ਓਵਰ ਮੋਟੀ ਨਹੀਂ ਹੈਗੀ ਹਨਾ।
ਜਮਾ ਓਵਰਫੈਟ ਨਹੀਂ ਵੀਰੇ, ਇੱਕ ਪਰਸੈਂਟ ਵੀ ਓਵਰਫੈਟ ਨਹੀਂ ਹੈਗੀ ਬੈੱਡ ਦੇ।
ਪੈਸੇ ਦੱਸ ਦੇ ਫਿਰ ਹੁਣ ਇਹਦੇ ਪੈਸੇ ਕਿੰਨੇ ਲੈਣੇ ਆ?
ਇਹਦਾ ਵੀਰੇ ਮੁੱਲ ਡੇਢ ਕਰਦੇ ਆ, ਇਹ ਇੱਕ ਵੀਹ ਦੀ ਬੈਟ ਦੇ ਦਾਂਗੇ, ਵੀਹ ਹਜ਼ਾਰ ਦੀ ਬੈਟ ਦੇਵਾਂਗੇ।
ਇੱਕ ਲੱਖ ਤੇ ਜੈਸ ਨੋ ਜੀ।
ਹਾਂਜੀ ਵੀਰੇ।
ਹੁਣ ਇੱਥੇ ਮਾਰ ਲੱਭੀ ਕੈਮਰਾ ਓਏ, ਆ ਵੀ ਬਾਹਲੀ ਸੈੱਟ ਹੋਈ ਖੜੀ ਆ। ਲੇਵਾ ਇਹਦਾ ਵੀ ਕਰਾ ਦੇ ਯਾਰ ਚੈੱਕ।
ਲੈ ਭਾਈ ਇਹਦਾ ਵੀ ਅੱਡਰ ਫਿਟਿੰਗ ਵਾਲਾ ਬਾਈ।
ਹਾਂ, ਇਹ ਇਹ ਮੇਰਾ ਖਿਆਲ ਆ ਇੱਕ ਦਿਨ ਆਪਾਂ ਗੱਭਣ ਪਾਈ ਸੀ ਹਨਾ, ਕੱਚੀ ਸੀ ਉਦੋਂ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਉਦੋਂ ਕੱਚੀ ਸੀ।
ਹਾਂ, ਉਹੀ ਗੱਲ ਆ ਵੀ ਆ ਜਿਹੜੀ ਚੀਜ਼ ਬਾਈ ਨੇ ਕਹੀ ਸੀ ਤਿਆਰੀ ਬੈਠਣਾ ਯਾਰ ਉਦਾਂ ਦੀ ਇਹ ਮਾਰੀ ਹੋਈ ਆ।
ਇਹ ਕੱਲ ਸੂਈ ਆ ਬਾਈ। ਹਾਂ, ਇਹ ਕੱਲ ਸੂਪੀ ਬਾਈ।
ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਹੀ ਵੱਛੀ ਆ ਬਾਈ, ਵੱਛੀ ਬਾਈ,
ਵੱਛੀ ਆ। ਘਰੀ ਉਰਲੇ ਬੰਨੇ ਮਾੜੇ ਵੱਛੀ ਮੇਰਾ ਖਿਆਲ ਆ ਯਾਰ ਸ਼ਹਿਰ ਟੱਚ ਚ ਆ ਗਈ ਹੈ ਨਾ।
ਬੱਚੀ ਐਰ ਸਾਈਡ ਟੱਚ ਆ ਗਈ ਵੀਰੇ।
ਆ ਵੱਛੀ ਮੰਨ ਲਓ ਐਰ ਸ਼ਹਿਰ ਟੱਚ ਚ ਆ ਗਈ।
ਚੱਲ ਪੁੱਤ।
ਤੇ ਇਹਦਾ ਹਵਾਨਾ ਜ਼ਰੂਰ ਦਿਖਾ ਦੀ ਜਦੋਂ ਜਾਊਗੀ ਐ ਨੂੰ ਲੱਭੀ।
ਹਾਂਜੀ ਵੀਰੇ, ਚੱਲ ਪੁੱਤ।
ਪੰਡ ਪੰਡ ਲੇਵੇ ਵਾਲਾ ਕੰਮ ਹੀ ਆ।
ਹਾਂਜੀ ਵੀਰੇ, ਕੱਲ ਸੂਈ ਆ ਬਾਈ ਇਹ।
ਕੱਲ ਦੀ ਸੂਈ ਆ। ਕਿੰਨਾ ਕੁ ਬੋਲਾ ਕੱਢਿਆ ਤਾ ਕੀ?
ਬੋਲਾ ਵੀਰੇ ਇਹਦੇ ਥੱਲੇ ਹੁਣ ਵੀਹ ਕਿਲੋ ਤੋਂ ਸਟਾਰਟ ਹੋ ਗਿਆ ਬਾਈ, ਇਹਨੇ ਤੀਹ ਪੈਂਤੀ ਕਿਲੋ ਦੇਣਾ ਬੈਠ ਨੇ।
ਹਾਜ਼ਰ।
ਹਾਂਜੀ ਵੀਰੇ, ਕੰਡੇ ਲਾਵਾਂਗੇ ਵੀਰੇ, ਕਹਿਣ ਦੀ ਗੱਲ ਨਹੀਂ ਹੈਗੀ, ਜਮਾ ਸਟੇਟਨਸ ਵੀਰੇ।
ਠੀਕ ਆ ਗੱਲ ਆ। ਸਟੇ ਸਟੇਟਨੈਸ ਵਾਲੀ ਆ ਉੱਤੋਂ ਨਾ। ਆ ਵੀਹ ਕਿਲੋ ਦਾ ਬਾਈ ਕਹਿੰਦਾ ਕੰਡੇ ਲਾ ਦਿਆਂਗੇ। ਵੱਛੀ ਐਰ ਸ਼ਹਿਰ ਟੱਚ ਆ ਗਈ ਨਾਲ। ਦੰਦੋਂ ਕਿਵੇਂ ਸੀ ਕੀ ਇਹ?
ਦੰਦੋਂ ਵੀਰੇ ਦੰਦ ਚੈੱਕ ਨਹੀਂ ਕੀਤੇ, ਦੰਦਾਂ ਜੂ ਚੁੱਗ ਛਿੱਗੀ ਹੋਊ ਬਈ ਇਹ।
ਠੀਕ ਆ ਗੱਲ ਆ।
ਹਾਂਜੀ ਵੀਰੇ, ਚੱਲ ਪੁੱਤ,
ਦੰਦਾਂ 'ਚ ਹੀ ਹੋਊਗੀ ਬਾਈ ਕਹਿੰਦਾ। ਲੈ ਚੱਲ ਇੱਧਰਲੇ ਬੰਨੇ, ਲੈ ਚੱਲ, ਲੈ ਚੱਲ, ਲੈ ਚੱਲ।
ਚੱਲ ਪੁੱਤ।
ਆ ਲੇਵਾ ਦਿਖਾ, ਜਮੀ ਨਾਲ ਲੱਗਮਾ ਲੇਵਾ ਆ ਗਿਆ, ਜਮੀ ਨਾਲ ਲੱਗਮਾ ਆਰਡਰ ਆ ਗਿਆ। ਉਹ ਇੱਥੋਂ ਕਰਾ ਚੈੱਕ ਇਹਦਾ, ਤੇ ਉੱਤੋਂ ਸਟੇਟਨੈਸ ਵਾਲੀ ਆ ਨਾ।
ਹਾਂਜੀ ਵੀਰੇ। ਫਿਟਿੰਗ ਬਹੁਤ ਆ ਆਰਡਰ ਦੀ ਬਾਈ। ਹਾਂ ਬਾਈ, ਸਟੇਟਨੈਸ ਸਿੱਧੀ ਸੁੱਧੀ, ਵੱਡੀ ਵੱਡੀ ਫਿਟਿੰਗ ਬਹੁਤ ਆ ਆਰਡਰ ਦੀ।
ਠੀਕ ਆ ਗੱਲ।
ਹਾਂਜੀ ਵੀਰੇ।
ਕਿ ਕਿੰਨੀ ਬੋਲੀ ਦੱਸਿਆ ਹੁਣ?
ਬੋਲਾ ਵੀਰੇ ਉਹਦੇ ਕੋਲ ਉਹ ਅਠਾਰਾਂ ਵੀਹ ਕਿਲੋ ਜਮਾ ਹੁਣ ਤਿਆਰ ਹੋਏ ਥੱਲੇ।
ਕੰਡੇ ਵਾਲਾ ਆ ਗਾਂ ਵਾਲੇ ਬੰਨੇ ਆਰਡਰ ਫੁੱਲ ਆ ਗਿਆ ਨਾ।
ਹਾਂ, ਕੰਡੇ ਵਾਲਾ ਵੀਰੇ। ਹਾਂਜੀ ਹਾਂਜੀ ਵੀਰੇ।
ਕਮਾਲਾ ਕਮਾਲਾ, ਲੈ ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ,
ਫੁੱਲ ਹਾਈਟ ਤੇ ਆ ਗਈ ਵਿੱਚ, ਵੱਡੀ ਆ ਗਈ ਬੱਚੀ ਪੂਰੀ।
ਥੋੜਾ ਟਕਾਈ ਨਾਲ ਆ ਜਾ। ਆ ਗਈ ਸੱਜਣੋ ਫੁੱਲ ਵੱਡੀ, ਛੋਟੀ ਕੋਈ ਸੱਜਣੇ ਨੂੰ ਮੰਨੇ ਨਾ।
ਹਾਂਜੀ ਵੀਰੇ।
ਸਟੇਟਨੈਸ ਆ ਗਈ ਬੱਚੀ ਚ ਪੂਰੀ ਫੁੱਲ ਆ ਹਨਾ।
ਪੂਰੀ ਆ ਗਈ ਵੀਰੇ। ਹਾਂਜੀ ਹਾਂਜੀ ਹਾਂਜੀ।
ਜਿੱਦਾਂ ਦਾ ਸਰੀਰ ਆ ਯਾਰ ਉਦਾਂ ਦਾ ਹੀ ਲੇਵਾ ਲੱਗਿਆ, ਤੇ ਅੱਗੇ ਪਿੱਛੇ ਦਾ ਲੇਵਾ ਲੱਗਿਆ, ਜਿਵੇਂ ਭਰਾ ਕਹਿੰਦੇ ਹੁੰਦੇ ਆ ਨਾ ਉਦਾਂ ਦਾ ਹੀ ਆਰਡਰ, ਜਮਾ ਨਾਲ ਲੱਗਮਾ, ਤੇ ਥਣ ਦਾ ਸਾਈਜ਼ ਵੀ ਛੋਟਾ ਆ ਗਿਆ।
ਸਾਈਜ਼ ਵੀ ਛੋਟਾ ਵੀਰੇ ਜਮਾ, ਮਸ਼ੀਨੀ ਚੋਲੇ 'ਚ।
ਮਸ਼ੀਨੀ ਚਵਾਈ ਤੇ ਬਿਨਾਂ ਸ਼ੱਕ ਲਾ ਲਿਓ, ਤੇ ਹੱਥੀ ਚਵਾਈ ਤੇ ਵੀ ਲੱਗ ਜੂਗੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਕਿੰਨਾ ਦੁੱਧ ਪਾ ਸਕਦੇ ਆ ਗੱਗੀ ਇਹ?
ਦੁੱਧ ਵੀਰੇ ਪਾ ਦੂਗੀ ਤੀਹ ਬੱਤੀ ਕਿਲੋ।
ਆ ਪੂਛ ਫੜੀ ਬਾਈ ਮਾੜੀ, ਪੂਛ ਫੜ ਕੇ ਐਨੂੰ ਕਰ ਦੇ, ਫੜ ਲਾ ਫੜ ਲਾ ਪੂਛ ਫੜ ਲਾ ਮਾੜੀ। ਇਹ ਇੱਥੋਂ ਕਰਾ ਦੀ ਲੱਭੀ ਇੱਕ ਬਾਅਦ ਛੱਡ ਦੂ ਜੀ। ਪੈਸੇ ਗੱਗੀ ਇਹਦੇ ਕਿੰਨੇ ਲਵਾਂਗੇ?
ਇਹਦਾ ਵੀਰੇ ਇਹਦਾ ਲੈਣ ਦੇਣ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਵੀਰੇ।
ਇਹਦਾ ਇੱਕ ਪੰਤਾਲੀ ਲੈਣ ਦੇਣਾ, ਇਹਦਾ ਇੱਕ ਲੱਖ ਤੇ ਵੀਹ ਹਜ਼ਾਰ।
ਇਹਦਾ ਇੱਕ ਵੀਹ ਲੈਣ ਦੇਣ, ਮੁੱਲ ਡੇਢ ਆ ਵੀਰੇ।
ਤੇ ਛੋਟ ਕੋਈ ਜੋੜੇ ਚ ਹੋ ਜੂਗੀ?
ਹਾਂਜੀ ਵੀਰੇ। ਛੋੜ ਵੀਰੇ, ਜੇ ਕੋਈ ਜੋੜਾ ਲਊ ਕੋਈ ਨਾ ਕਰ ਦਾਂਗੇ ਆਪਾਂ ਮਾਨ ਤਾਂ।
ਜੋੜੇ ਚ ਯਾਰ ਅੰਮ੍ਰਿਤਸਰ ਪਹੁੰਚ ਕਰ ਦਾਂਗੇ ਜੋੜੇ ਦੀ ਗੱਗੀ ਹੈ, ਜੇ ਕੋਈ ਭਰਾ ਇਸੇ ਮੁੱਲ ਲੈਂਦਾ।
ਕਰ ਦਾਂਗੇ ਵੀਰੇ, ਕਰ ਦਾਂਗੇ, ਕਰ ਦਾਂਗੇ ਵੀਰੇ।
ਅੰਮ੍ਰਿਤਸਰ ਤੱਕ ਤੁਹਾਨੂੰ ਆਹ ਜੋੜੇ ਦੀ ਯਾਰ ਪਹੁੰਚ ਕਰਾ ਦਾਂਗੇ, ਚੋਖਾ ਦੁੱਧ ਪਾ ਦੇਣਗੇ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ, ਸੁੱਖ ਰੱਖੇ ਪਰਮਾਤਮਾ ਵੀ ਤੀਹ ਤੀਹ ਕਿਲੋ ਆ ਤਾਂ ਤੀਹ ਤੋਂ ਪਲੱਸ ਪਲੱਸ ਚੱਲੂਗੀ ਇਹ, ਤੀਹ ਬੱਤੀ ਕਿਲੋ ਦੂਜੀ ਵੀ ਨਾਰਮਲੀ ਦੂ ਬਈ।
ਹਾਂ ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆ ਵੱਛੀ ਦੇ ਕੈਮਰਾ ਦਾ, ਕੱਚੀ ਲੱਗਦੀ ਆ ਜੀ ਹਨਾ।
ਹਾਂਜੀ ਵੀਰੇ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀਰੇ ਪਿਆ ਇਹਦਾ ਹਫਤਾ ਬਈ।
ਇੱਕ ਹਫਤਾ ਪੈਂਡਿੰਗ ਆ।
ਹਾਂਜੀ ਬਈ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਬਈ।
ਦੂਜਾ ਸੂਆ, ਇੱਕ ਹਫਤਾ ਬਾਕੀ।
ਹਾਂਜੀ ਵੀਰੇ।
ਲਿਆ ਬਾਈ ਬਾਹਰਲੇ ਬੰਨੇ ਲਿਆ ਆ, ਲੈ ਲੈ।
ਹਾਂਜੀ। ਇੱਕ ਆਪਣੇ ਕੋਲ ਬੱਚੀਆਂ ਨੇ ਗੁਰੀ ਬਾਈ, ਦੰਦਾਂ ਜੀ ਨੇ ਸਾਰੀਆਂ।
ਠੀਕ ਆ ਗੱਲ,
ਹਾਂਜੀ, ਉਹ ਆ ਕੇ ਦੇਖ ਲੈਣਾ, ਉਹਦੀਆਂ ਦੋਂਦੀਆਂ ਚੌਕੀਆਂ ਬੱਚੀਆਂ ਨੇ।
ਠੀਕ ਆ। ਲੈ ਚੱਲ ਲੈ ਚੱਲ, ਬੋਚ ਕੇ ਲੈ ਚੱਲ।
ਹਾਂਜੀ ਵੀਰੇ।
ਤੇ ਇੱਥੋਂ ਇੱਥੋਂ ਕਰਾ ਦੀ ਇੱਕ ਕਮਾਲਾ ਕਮਾਲਾ ਕਮਾਲਾ, ਇੱਥੋਂ ਕਮਾਲਾ ਬਾਈ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਵੀਰੇ ਐ ਮੰਨ ਲਾ ਵੀ ਗੁਰੀ ਦਾ ਹਫਤਾ ਪਿਆ ਹਜੇ।
ਇੱਕ ਹਫਤਾ।
ਹਾਂ, ਚੰਗੀ ਬਣੂ ਬੈਡ ਵੀਰੇ ਹਜੇ।
ਸੂਆ ਕਿਹੜਾ ਇਹਦਾ?
ਸੂਆ ਵੀਰੇ ਦੂਜਾ, ਦੰਦਾਂ 'ਚ ਹੀ ਆ ਬਈ ਹਜੇ।
ਕਿੰਨੇ? ਓਕੇ ਓਕੇ, ਇੱਕ ਹਫਤਾ ਪੈਂਡਿੰਗ, ਸੂਆ ਦੂਜਾ।
ਹਾਂ,
ਆ ਲੈ ਆ ਲਿਆ।
ਹਜੇ ਥੋੜਾ ਜੱਕਦੀ ਜੀ ਆ ਬਈ ਇਹ ਹੁਣੀ ਆਈ ਕਰਕੇ।
ਠੀਕ ਆ ਗੱਲ।
ਹਾਂਜੀ ਬਈ।
ਇਹ ਬਾਈ ਕਹਿੰਦਾ ਹੁਣੇ ਲਾਈ ਆ ਗੱਡੀ ਜੋ, ਹਲੇ ਰੰਗ ਜੇ ਦਿਖਾਉਂਦੀ ਆ ਬਗਾਨੇ ਹਨਾ, ਹੌਲੀ ਹੌਲੀ ਰਚੂਗੀ ਇੱਕ ਅੱਧੇ ਦਿਨ ਚ।
ਹਾਂ ਬਈ। ਉਹ ਠੰਡੀ ਆ ਬਈ, ਚਾਹੇ ਬਈ ਆ ਥੱਲੇ।
ਉਹ ਲੇਵਾ ਸੋਹਣਾ ਬਣਾਊਗੀ ਨਾ।
ਹਾਂ, ਜਮਾ ਠੰਡੀ ਆ ਬਈ।
ਠੰਡੀ ਆ ਸੁਭਾਅ ਦੀ, ਗਰਮ ਤਾਂ ਨਹੀਂ?
ਨਾ ਨਾ ਬਈ, ਠੰਡੀ ਆ ਜਮਾ ਹੀ ਮੇਰੇ।
ਮਾੜੀ ਚੈੱਕ ਕਰਾ ਦੇ ਇੱਕ ਵਾਰੀ। ਕਈ ਵਾਰੀ ਕੋਈ ਭਰਾ ਕਹਿੰਦਾ ਵੀ ਐਚ ਬੀ ਕਰਦੇ ਕਿਤੇ ਸੁਭਾਅ ਦੀ ਗਰਮ ਨਾ ਹੋਵੇ, ਸੁਭਾਅ ਦੀ ਠੰਡੀ ਰਹੂਗੀ ਨਾ।
ਨਾ ਨਾ ਬਈ, ਨਾ ਨਾ, ਜਮਾ ਠੰਡੀ ਹਲੇ ਠੰਡੀ ਆ। ਫਿਟਿੰਗ ਵਾਲਾ ਆਰਡਰ ਬਣਾਊ ਬਈ ਪੂਰਾ।
ਕਿੰਨਾ ਕੁ ਦੁੱਧ ਚਵਾ ਕੇ ਆਏਗਾ?
ਦੁੱਧ ਵੀਰੇ ਇਹਨੇ ਦਿੱਤਾ ਹੋਇਆ ਪਹਿਲੇ ਨੇ ਅਠਾਰਾਂ ਕਿਲੋ।
ਓਕੇ, ਇਹਦਾ ਰੇਟ ਕੀ ਰਹੂਗਾ?
ਹਾਂ, ਇਹ ਵੀਰੇ ਦੇ ਦਾਂਗੇ ਨੱਬੇ ਹਜ਼ਾਰ ਦੀ ਵਿੱਚ।
ਨੱਬੇ ਦੀ। ਮਾਨ ਤਾਨ ਹੋ ਜੂ ਚੋਂ ਕੋਈ?
ਹਾਂਜੀ ਵੀਰੇ, ਕਰ ਦਾਂਗੇ ਵੀਰੇ।
ਤੇ ਹੁਣ ਮਾਰਦੇ ਲੱਭੀ ਆ ਤੋਹਫੇ ਦੀ, ਮਾਰ ਦੇ ਉਹ ਕੈਮਰਾ ਆ ਕਰਾ ਦੇ ਚੈੱਕ। ਦੰਦੋਂ ਕਿਵੇਂ ਰਹੂਗੀ ਇਹ?
ਇਹ ਦੰਦ ਚੈੱਕ ਨਹੀਂ ਕੀਤੇ ਵੀਰੇ, ਖੀਰੀ ਹੋ ਜੇ।
ਓਕੇ,
ਹਾਂ, ਛੇ ਸਾਢੇ ਛੇ ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ ਬਈ ਇਹ। ਛੇ, ਹਾਂ, ਛੇ ਮਹੀਨੇ ਦੀ ਗੱਭਣ ਚੈੱਕ ਪਾਸ।
ਛੇ ਦੀ ਮੰਨ ਕੇ ਲੈ ਜੇ ਭਰਾ ਕੋਈ। ਉਹ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਇੱਥੋਂ ਕਰਾ ਕੇ ਲੈ ਜਾਓ ਭਰਾ ਦੇ ਘਰੋਂ ਹਨਾ।
ਹਾਂ ਬਈ, ਉਹ ਤਾਂ ਉਹੀ ਦਿਖੀ ਜਾਂਦੇ ਬਾਈ, ਚੈੱਕ ਕਰਾ ਲਿਆ ਬਾਈ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ,
ਹਾਂ, ਜਿਹੜਾ ਸੀਮਨ ਲੱਗਿਆ ਉਹ ਵੀ ਪਤਾ ਵੀਰੇ ਆਪਾਂ ਨੂੰ।
ਓਕੇ ਓਕੇ,
ਹਾਂ, ਉਹ ਤਾਂ ਉਹੀ ਦੇਖੀ ਪੱਟ ਰਹੀ ਹੈ ਗੱਦੀ ਹੁਣੇ।
ਠੀਕ ਹੈ ਗੱਲ।
ਹਾਂ
ਲੈ ਚੱਲ ਲੈ ਚੱਲ ਆ ਲੈ ਚੱਲ ਬਈ ਇੱਥੋਂ। ਇਹ ਬਾਈ ਕਹਿੰਦਾ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਗਈ, ਦੰਦੋਂ ਲਗਭਗ ਖੀਰੀ ਇਹ ਹੋਊਗੀ। ਤੇ ਕਮਾਲ ਆ ਬਾਈ ਇੱਥੋਂ, ਉਦਾਂ ਸਰੀਰ ਚੰਗਾ ਜਿਸ ਤਰ੍ਹਾਂ ਘੋੜੀ ਦਾ ਹੁੰਦਾ, ਸਟੇਟਨੈਸ ਚੰਗੀ ਹੈ ਨਾ।
ਹਾਂ, ਬਹੁਤ ਪਲੀ ਸਮੀ ਆ ਬਈ। ਹਾਂ ਬਈ, ਹਾਂ ਬਈ।
ਇਹਦਾ ਮਦਰ ਮਿਲਕ ਪਤਾ ਕੁਛ?
ਹਾਂਜੀ ਵੀਰੇ।
ਸਾਰਾ ਡਾਟਾ ਦੇ ਦਿਆਂਗੇ।
ਸਾਰਾ ਡਾਟਾ ਦੇ ਦਾਂਗੇ ਬਾਈ।
ਠੀਕ ਹੈ ਗੱਲ ਆ। ਲੈ ਚੱਲ ਬਈ, ਲੈ ਚੱਲ।
ਹਾਂ,
ਇਹਦਾ ਰੇਟ ਕੀ ਰਹੂਗਾ ਅੱਜ ਵਾਲਾ?
ਇਹ ਵੀਰੇ ਦੇ ਦਾਂਗੇ ਸੱਤਰ ਹਜ਼ਾਰ ਦੀ ਵੱਛੀ।
ਸੱਤਰ ਦੀ ਦੇ ਦਿਆਂਗੇ, ਛੇਆਂ ਦੀ ਚੈੱਕ ਪਾਸ ਆ, ਛੇ ਤੋਂ ਪਲੱਸ ਹੀ ਹੋਊਗੀ,
ਹਾਂਜੀ ਵੀਰੇ। ਹਾਂ, ਛੇਆਂ ਦੀ ਚੈੱਕ ਵਾ, ਛੇ ਤੋਂ ਪਲੱਸ ਹੋਊ ਬਾਈ, ਚੈੱਕ ਕਰਾ ਕੇ ਲੈ ਦਿਓ ਉਹਦੀ।
ਉਹ ਇੱਥੋਂ ਚੈੱਕ ਕਰਾ ਲੂ ਅਗਲਾ ਨਾ।
ਹਾਂ, ਅਸੀਂ ਚੈੱਕ ਕਰਾ ਲਈ ਬਈ ਉਹਦੀ।
ਠੀਕ ਹੈ ਗੱਲ, ਉਹ ਚੀਜ਼ ਦੀ ਤਸੱਲੀ ਹੋ ਜੂਗੀ। ਤੇ ਰੇਟ ਇਹਦਾ ਕੀ ਦੱਸਿਆ?
ਹਾਂਜੀ, ਸੱਤਰ ਹਜ਼ਾਰ ਲੈਣਾ ਬਈ ਇਹਦਾ ਆਪਾਂ।
ਸੱਤਰ। ਇਹ ਦੋਨੇ ਕਿੰਨੇ ਦਾ ਦੇ ਦਾਂਗੇ ਕਿ ਮਾਨਤਾਨ ਕੋਈ ਜੋੜੇ ਜੋ ਕਰ ਦਾਂਗੇ ਦੋਨਾਂ ਚੋਂ।
ਇਹ ਕਰਦਾ ਗੂਗਲ ਨਹੀਂ ਵੀਰੇ, ਮੰਨਦਾ ਕਰਦਾ ਕਰਦਾ।
ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ ਜ਼ਿਲ੍ਹਾ ਆ ਗਿਆ ਸੰਗਰੂਰ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।